ਦੋਸਤੋ, ਇਹ ਹੈ ਜੇਐਨਵੀ ਗੁਰਦਾਸਪੁਰ, ਜੋ ਕਿ ਪਾਣੀ ਦੀ ਲਪੇਟ 'ਚ ਆ ਗਿਆ। ਬਹੁਤ ਸਾਰੇ ਬੱਚੇ ਤੇ ਸਟਾਫ ਜਿਹੜਾ ਵਿੱਚ ਹੀ ਸੀਗਾ ਜਿਸ ਟਾਈਮ ਪਾਣੀ ਆਇਆ। ਪਾਣੀ ਤੁਸੀਂ ਦੇਖ ਰਹੇ ਆ ਕਿ ਪਾਣੀ ਦੇ ਵਿੱਚ ਦੀ ਗੱਡੀਆਂ ਲੰਘ ਰਹੀਆਂ, ਗੱਡੀਆਂ ਦੇ ਟਾਇਰਾਂ ਤੋਂ ਵੀ ਉੱਪਰ ਦੀ ਪਾਣੀ ਹੈਗਾ। ਲਗਭਗ ਮੰਨ ਕੇ ਚੱਲੀਏ ਵੀ ਦੋ ਫੁੱਟ ਢਾਈ ਫੁੱਟ ਦੇ ਕਰੀਬ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਪਾਣੀ ਇਸ ਤੋਂ ਵੀ ਜ਼ਿਆਦਾ ਜਿਹੜਾ ਕਿ ਵੱਧ ਗਿਆ ਸੀਗਾ। ਸਟਾਫ ਨੇ ਜਿਹੜੀ ਛੱਤਾਂ ਤੇ ਚੜ੍ਹ ਕੇ ਜਿਹੜੀ ਇਹ ਵੀਡੀਓ ਬਣਾਈ ਹੈ, ਇਹ ਵੀਡੀਓ ਦੇ ਰਾਹੀਂ ਜਿਹੜਾ ਕਿ ਸਭ ਨੂੰ ਪਤਾ ਚੱਲਿਆ। ਤੇ ਉੱਪਰੋਂ ਜਦੋਂ ਦੇਖਦੇ ਹਾਂ, ਉੱਪਰੋਂ ਵੀ ਪੂਰਾ ਚਾਰ ਚੁਫੇਰੇ ਪਾਣੀ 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 ਦਿਖ ਰਿਹਾ। ਉਹ ਦੀਵਾਰ ਆ ਜਿਹੜੀ, ਦੀਵਾਰ ਦੇ ਸਾਈਡ ਵਿੱਚ ਦੀ, ਇੱਕ ਸਾਈਡ ਦੇ ਵਿੱਚ ਦੀ ਪਾਣੀ ਕ੍ਰੋਸ ਹੋ ਕੇ ਆਉਂਦਾ। ਮੈਸ ਦੇ ਬਾਹਰ ਵਾਲਾ ਏਰੀਆ ਹੈਗਾ। ਮੈਸ ਦੇ ਬਾਹਰ ਵਾਲੇ ਏਰੀਏ 'ਚ ਤੁਸੀਂ ਦੇਖ ਸਕਦੇ ਆ ਜਿਹੜੇ ਪਾਣੀ ਕਿੰਨਾ ਜ਼ਿਆਦਾ ਖੜ੍ਹਿਆ। ਗੱਡੀ ਦੇ ਟਾਇਰ ਪੂਰੇ ਦੇ ਪੂਰੇ ਜਿਹੜੇ ਪਾਣੀ ਦੇ ਵਿੱਚ ਡੁੱਬੇ ਪਏ ਆ। ਆਹ ਜਿਹੜਾ ਡਾਈਨਿੰਗ ਹਾਲ ਦਾ ਏਰੀਆ, ਮੈਸ ਦਾ ਡਾਈਨਿੰਗ ਹਾਲ ਜਿੱਥੇ ਬੱਚੇ ਖਾਣਾ ਖਾਂਦੇ ਆ, ਇਹ ਵੀ ਪੂਰੀ ਤਰ੍ਹਾਂ ਭਰ ਗਿਆ, ਜਦ ਕਿ ਇਹ ਦੂਸਰੇ ਲੈਵਲ ਨਾਲੋਂ ਉੱਚਾ ਹੈ। ਡਾਈਨਿੰਗ ਹਾਲ ਰੋਡ ਨਾਲੋਂ ਥੋੜ੍ਹਾ ਉੱਚਾ, ਫਿਰ ਵੀ ਇਹਦੇ ਵਿੱਚ ਇੰਨਾ ਇੰਨਾ ਪਾਣੀ ਹੈ ਜਿਹੜਾ ਉਹ ਦਿਖ ਰਿਹਾ ਹੈਗਾ। ਤੇ ਸਾਰਾ ਚਾਰ ਚੁਫੇਰੇ ਪਾਣੀ ਪਾਣੀ ਜਿਹੜਾ ਹੋਇਆ ਪਿਆ। ਮੈਸ ਦੇ ਅੰਦਰ ਵੀ ਪੂਰਾ ਪਾਣੀ ਭਰਿਆ ਹੋਇਆ ਆ। ਮੈਸ ਦੇ ਬਾਹਰ ਜਿਹੜਾ ਦਿਖ ਰਿਹਾ, ਮੈਸ ਦੇ ਬਾਹਰ ਵਾਲਾ ਏਰੀਆ ਜੋ ਕਿ ਪਾਣੀ ਨਾਲ ਪੂਰਾ ਪੂਰਾ ਜ਼ਿਆਦਾ ਭਰਿਆ ਹੋਇਆ, ਬਹੁਤ ਜ਼ਿਆਦਾ। ਤੇ ਪੂਰਾ ਜੀਵਨ, ਜਨ ਜੀਵਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਅਸਤ ਵਿਅਸਤ ਹੋ ਜਾਂਦਾ। ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ। ਖਾਣਾ ਪੀਣਾ ਜਿਹੜਾ ਉਹ ਵੀ ਮੁਸ਼ਕਿਲ।